ਵੈਲਕਮ ਟੂ ਜਨਾਰਦਾਗ ਤੇ ਜਨਾਰਦਾਗ ਦੇ ਵਿੱਚ ਆਪਾਂ ਪਹੁੰਚ ਚੁੱਕੇ ਆ ਤੇ ਆਪਾਂ ਟਿਕਟ ਲੈ ਲਈ ਆਪਣੀ ਟਿਕਟ ਆ ਦੋਸਤੋ ਜਿਹੜੀ ਕੰਬਾਈਨ ਆ ਗਈ ਫਾਇਰ ਟੈਂਪਲ ਦੇ ਨਾਲ ਤੁਸੀਂ ਲੈ ਲਓ ਤਾਂ ਉਹ ਤੁਹਾਨੂੰ 15 ਹਜ਼ਾਰ ਦੀ ਮਿਲ ਜਾਣੀ ਆ ਦੋ ਬੰਦਿਆਂ ਦੀ 30 ਦੀ ਜੇ ਤੁਸੀਂ ਇਕੱਲੇ ਹੈਗੇ ਹੋਗੇ ਜਿਹੜੇ ਫੋਰਨਰਸ ਨੇ ਉਹਨਾਂ ਲਈ 9 ਹਜ਼ਾਰ ਆ ਗਈ ਜਿਸ ਨੂੰ ਗਾਈਡਡ ਟੂਰ ਵੀ ਚਾਹੀਦਾਗਾ ਤਾਂ ਉਹ ਤੁਹਾਨੂੰ ਮਿਲੂਗਾ ਦੋਸਤੋ 10 ਮੰਨ ਦੇ ਵਿੱਚ ਠੀਕ ਹੈ ਜੀ ਤੇ ਜਿਹੜੇ ਅਗਸਤਪੁਰ ਟੈਂਪਲ ਆਗਾ ਉਹ ਉਹ ਅਲੱਗ ਆਗਾ ਜਿਹੜਾ ਫਾਇਰ ਟੈਂਪਲ ਦੀ ਮੈਂ ਗੱਲ ਕਰ ਰਿਹਾ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਆਏ ਹੋਏ ਨੇਗੇ ਉੱਥੇ ਵੀ ਆਪਾਂ ਚੱਲਾਂਗੇ ਉਹਦੀ ਟਿਕਟ ਆਪਾਂ ਲੈ ਲਈਏ ਕੰਬਾਈਨ ਟਿਕਟ ਹੈ ਤੇ ਹੁਣ ਆਪਾਂ ਚੱਲਦੇ ਆਂਗੇ ਅੱਗੇ ਕਰਦੇ ਆਂ ਸਕੈਨ ਇੱਥੇ ਹਲੋ ਲਓ ਜੀ ਕਰ ਲਈ ਆਪਾਂ ਐਂਟਰੀ ਵੈਲਕਮ ਟੂ ਯਨਾਰ ਦਾ ਦੋਸਤੋ ਸਾਹਮਣੇ ਅੱਗ ਲੱਗੀ ਹੋਈ ਹੈ ਜਿਹੜੀ ਤੁਹਾਨੂੰ ਦੱਸੀ ਸੀਗੀ ਇਹ ਅੱਗ ਤਕਰੀਬਨ 400 ਸਾਲ ਤੋਂ ਲੱਗੀ ਹੋਈ ਹੈਗੀ ਹਵਾ ਦੇਖੋ ਕਿੰਨੀ ਚੱਲ ਰਹੀ ਹੈ ਲੋਕਾਂ ਦੇ ਵਾਲ ਉੱਡ ਰਹੇ ਨੇ ਤੇ ਸਾਨੂੰ ਵੀ ਲਾਈਕ ਹਵਾ ਬਹੁਤ ਜ਼ਿਆਦਾ ਫੀਲ ਹੋ ਰਹੀ ਹੈ ਪਰ ਜਿਹੜੀ ਅੱਗ ਅਗਸਟਲ ਸਟਿਲ ਹਲੇ ਚੱਲ ਰਹੀ ਹੈ ਤੇ ਉਹ ਉੱਪਰ ਲੱਗਿਆ ਹੋਇਆ ਜਨਾਰਦੰਗ ਦਾ ਬੋਰਡ ਸੋ ਆਪਾਂ ਚੱਲਦੇ ਹਾਂ ਜੀ ਹੁਣ ਉਧਰ ਨੂੰ ਤੇ ਦੇਖ ਲਿਆਂਗੇ ਕੋਲੇ ਜਾ ਕੇ ਦੋ ਚਾਰ ਫੋਟੋ ਫੁਟੋਮਾਂ ਕਰਦੇ ਆਂਗੇ ਤੇ ਜਗ੍ਹਾ ਬਹੁਤ ਵਧੀਆ ਕੀ ਦੋਸਤੋ ਇਹ ਵਧੀਆ ਗੁੱਡ ਪਲੇਸ ਹੈਗੀ ਚੱਲਦੇ ਆਂ ਆਪਾਂ ਤੇ ਇਥੇ ਘੋੜੇ ਕਾੜੇ ਜੀ ਵੀ ਹੈਗੇ ਨੇ ਰੱਖੇ ਹੋਏ ਪਰ ਉਹਨਾਂ ਦਾ ਲੈ ਦਾ ਕੋਈ ਫਾਇਦਾ ਨਹੀਂ ਹੈਗਾ ਕਿਉਂਕਿ ਉਹਨਾਂ ਨੇ ਉਹ ਟ੍ਰੇਨਡ ਘੋੜੇ ਨੇਗੇ ਉਹ ਸਿਰਫ ਉਹਨਾਂ ਦੀ ਮੰਨਦੇ ਨੇਗੇ ਜਿਹੜੇ ਉਹਨਾਂ ਦੀ ਲਗਾਮ ਫੜ ਕੇ ਚਲਾਉਂਦੇ ਨੇਗੇ ਹੋਰ ਕਿਸੇ ਨਾਲ ਨਹੀਂ ਉਹ ਚੱਲਦੇ ਪਹਿਲਾਂ ਆਪਾਂ ਜਨਾਰ ਡੰਗ ਦੇ ਬੋਰਡ ਦੇ ਕੋਲ ਚੱਲੀਏ ਇਹ ਕਿੱਧਰ ਜਾਣਾ ਪਹਿਲਾਂ ਪਹਿਲਾਂ ਬੋਰਡ ਕੋਲ ਚੱਲੀਏ ਚੱਲ ਫਿਰ ਆ ਜਾ ਪਹਿਲਾਂ ਬੋਰਡ ਕੋਲ ਚੱਲਦੇ ਆ ਤੇ ਆਪਾਂ ਉਧਰ ਚੱਲਦੇ ਆ ਹਾਂਜੀ ਹਾਂਜੀ ਬਲੌਗ ਬਣਾ ਰਹੇ ਕਾਹਨ ਸੇ ਹੋ ਆਪ ਬੰਬਈ ਬੰਬਈ ਸੇ ਲੋ ਭਾਈ

आ, ओके और क्या आपने लंकारा नहीं गए नहीं जा, नहीं, जा नहीं, नहीं, नहीं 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 गए अगर आपके पास टाइम है अगर आपकी फ्लाइट है तो मैं डेफिनेटली रिकमेंड करूंगा क्योंकि हम जाकर आए हैं एक गवाला नाम लैंड की जगह है वो एक दिन में ही पूरा लगेगा दिन उसमें आने जहाँ जाने। जाने जाने से तीन किलोमीटर दूर है वो ओके और आप अपनी प्राइवेट कार लेके जा सकते हो जैसे हमने कार ली हुई है तो वहाँ पर बहुत मस्त चीजें हैं जैसे काइंड ऑफ थोड़ा डिजनी लैंड या वाटर पार्क की तरह तरीके से तीन चार वाटर फॉल्स भी हैं वहाँ पे बहुत अच्छी जगह है उसके लिए जैसे हमारे लद्दाख हो गया ऐसा सीन है और वहाँ पर लगे मनाली वगैरह हो कुछ भी है वो है खन, खनाले में अगर बीच का खनालिक? जा, खनालिक। खनालिक वो जो पुरानी विलेज है हाँ हाँ, वहां वो, हैं और हाँ, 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 वो बहुत वहां अच्छा वहां है वो बहुत अच्छा है और ईरान के बॉर्डर पर गए थे हम और वहाँ पर हमने देखा लंकारा में बीच वगैरह वगैरह बहुत मस्त खाना है वो कितनी दूर है आ, वो इधर को साढ़े तीन सौ किलोमीटर साढ़े तीन सौ तीन सौ अस्सी किलोमीटर तो पड़ेगा बहुत दूर हाँ तो वो गाड़ी से ही अपडाउन होगा और स्पीड की है अच्छा पूरा दिन लग जाता है आने जाने में लेकिन वर्थ है उधर लाइक मेले चले लगे हुए हैं लोग आ जा रहे हैं काफी कुछ है वहाँ पर बीच नहीं बहुत दूर है मतलब जाने में तीन घंटे चार घंटे लग जाए जी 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 जी

ਆ ਬੜੀਆ ਇਹ ਇਹ ਕਰ ਦਿੱਤਾ ਹੂ ਇਹ ਨਾਰਦਾਂ ਗਏ ਇਹ ਮੁੰਬਈ ਵਾਲੇ ਸਾਲ ਦਾ ਬੈਸ ਪੰਜਾਬੀ ਟੂਰਿਸਟ ਐਂਡ ਥੈਂਕ ਯੂ ਆਹ ਬੀਸਟ ਆਹ ਯਾ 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 ਇਹ ਮਾਈਕ ਹੈ ਮਾਈਕ ਮਾਈਕ ਆਲ ਦਾ ਬੈਸ ਆਲ ਦਾ ਬੈਸ ਥੈਂਕ ਯੂ ਥੈਂਕ ਯੂ ਥੈਂਕ ਯੂ ਬਾਏ ਲੋ ਵੀ ਦੋਸਤੋ ਆਹ ਫੜੀਆ ਇੱਕ ਮਿੰਟ ਮੈਂ ਆ ਲਾਲਾ ਆਪਣਾ ਮਾਈਕ ਜੋ ਤੇ ਇਹ ਬੰਦੇ ਮਿਲ ਗਏ ਆਪਾਂ ਨੂੰ ਇਹ ਬੰਬੇ ਤੋਂ ਸੀਗੇ ਬੰਬੇ ਵਾਲੇ ਬੰਦੇ ਨੇ ਬਹੁਤ ਵਧੀਆ ਤਰੀਕੇ ਨਾਲ ਆਪਾਂ ਨੂੰ ਡੀਲ ਕੀਤਾ ਥੋੜੀ ਜੀ ਜਾਣਕਾਰੀ ਲਈ ਵੀ ਇਦਿੱਤੀ ਵੀ ਸਾਨੂੰ ਸੋ ਵਧੀਆ ਤਰੀਕਾ ਸੀਗਾ ਹੁਣ ਆਪਾਂ ਚੱਲਿਓ ਸਾਹਮਣੇ ਬੋਰਡ ਦੀ ਤਰਫ ਤੇ ਬੋਰਡ ਦੇ ਵਿੱਚ ਤੇ ਜਾ ਕੇ ਫੋਟੋਆਂ ਫੋਟੋਆਂ ਚਾਰਕ ਕਰਦੇ ਆਂ ਫਿਰ ਦੇਖਾਂਗੇ ਉਹ ਨੀਚੇ ਵਾਲੀ ਅੱਗ ਆਹ ਵਾਹ ਬਹੁਤ ਚੱਲ ਰਹੀ ਆ ਲੋਕੇਸ਼ਨਸ ਬਹੁਤ ਭੇਟ ਰਹੀਆਂ ਨੇ ਤੇ ਉੱਤੇ ਦੇਖੋ ਉਹ ਕੁੜੀਆਂ ਫੋਟੋਆਂ ਤੇ ਫੋਟੋਆਂ ਫੋਟੋਆਂ ਤੇ ਫੋਟੋਆਂ ਬਹੁਤ ਟਾਈਮ ਹੋ ਗਿਆ ਉਹਨਾਂ ਫੋਟੋਆਂ ਖੇਦਿਆ ਨੂੰ ਇਹ ਛੋਟੀ ਜੀ ਜਗ੍ਹਾ ਹੀ ਹੈਗੀ ਦੇਖਣ ਦੇ ਲਈ ਬਿਲਕੁਲ ਛੋਟੀ ਜੀ ਜਗ੍ਹਾ ਕੀ ਹੈ ਦੋਸਤੋ ਕੋਈ ਜ਼ਿਆਦਾ ਵੱਡੀ ਜਗ੍ਹਾ ਨਹੀਂ ਹੈਗੀ ਇਹ ਜੇ ਆਪਾਂ ਗੱਲ ਕਰੀਏ ਇੱਕ ਵਾਰ ਆਪਣਾ ਜਿਉਂ ਨਾਰ ਤਾਂ ਬਹੁਤ ਵੱਡਾ ਨਾਮ ਲੱਗਦਾ ਬਹੁਤ ਕੁਝ ਆ ਪਰ ਇਦਾਂ ਦਾ ਕੋਈ ਸੀਨ ਨਹੀਂ ਹੈਗਾ ਸੋ ਆ ਗਏ ਹਾਂ ਜੀ ਆਪਾਂ ਇੱਥੇ ਤੇ ਖਿੱਚ ਲਈ ਹੁਣ ਦੋ ਚਾਰ ਫੋਟੋ ਫੜਵਾ ਫਿਰ ਮਿਲਦੇ ਆ ਤੁਹਾਨੂੰ ਵਲੌਗ ਦੇ ਵਿੱਚ ਤੁਸੀਂ ਪੰਜਾਬ ਤੋਂ ਆਏ ਹੋ ਕੀ ਕੀ ਬਾਤ ਹੈ ਸਾਰੇ ਪੰਜਾਬੀ ਇਕੱਠੇ ਹੋ ਗਏ ਆਪਣਾ ਕਿ ਸਾਰੇ ਆਪਾਂ ਨੂੰ ਪੰਜਾਬੀ ਮਿਲੇ ਬਹੁਤ ਵਧੀਆ ਲੱਗਿਆ ਸਾਰਿਆਂ ਨਾਲ ਗੱਲਬਾਤ ਕਰਕੇ ਹੁਣ ਆਪਣੀ ਇੰਟਰੋਡਕਸ਼ਨ ਸਾਰੇ ਖੁਦ ਵੀ ਦੇਣਗੇ ਪਰ ਮੈਂ ਪਹਿਲੇ ਬੰਨੇ ਭੁੱਲ ਗਿਆ ਕੌਣ ਕਿੱਥੋਂ ਆ ਸਵਾਲੋ ਮਾਈਕ ਐਂਡ ਆਪਣੀ ਆਪਣੀ ਜ਼ਿੰਮਤਾ ਫਰਮ ਅੰਮ੍ਰਿਤਸਰ ਰੇਨੂ ਫਰਮ ਮੋਹਾਲੀ ਲਹਿਰ ਫਰਮ ਮੁੰਬਈ ਕਾਂਦੀ ਫਰਮ ਮੁੰਬਈ ਮੈਂ ਪੰਜਾਬੀ ਟੂਰਿਸਟ ਬਠਿੰਡੇ ਵਾਲਾ ਕਵਿਤਾ ਫਰਮ ਮੁੰਬਈ ਸ਼ੀਤਲ ਫਰਮ ਮੁੰਬਈ ਦੇਵਪ੍ਰਿਆ ਫਰਮ ਮੁੰਬਈ ਇੱਥੇ ਮੁੰਬਈ ਇੱਥੇ ਮੁੰਬਈ ਤੇ ਪੰਜਾਬੀ ਵਾਲਿਆਂ ਦਾ ਬਹੁਤ ਰੌਲਾ ਚੱਲ ਰਿਹਾ ਇੱਥੇ ਇੱਕ ਪਾਸੇ ਨੂੰ ਮੁੰਬਈ ਇੰਡੀਅਨਸ ਹੋਗੀ ਇੱਕ ਪਾਸੇ ਪ੍ਰਿੰਸਪਲਜ਼ ਵਾਲੇ ਹੋਗੇ ਪਰ ਮੈਚ ਲੱਗਣਾ ਹੈ ਜਨਰਲ ਢੰਗ ਦੇ ਵਿੱਚ ਤੇ ਤੁਸੀਂ ਚੇਨਈ ਵਾਲੇ ਵੀ ਹੈ ਚੇਨਈ ਵਾਲੇ ਚੇਨਈ ਵਾਲੇ ਵੋਟਾਂ ਕੱਟਨੇਗੇ ਉਹ ਖਰੀਦੇ ਘੱਟਨੇਗੇ ਜੇ ਉਹਨਾਂ ਦੇ ਬਾਇਅਸ ਕਮ ਸੀਗੇ ਸੋ ਦੋਸਤੋ ਵਧੀਆ ਲੱਗਿਆ ਸਾਨੂੰ ਤਾਂ ਇੱਥੇ ਆ ਕੇ ਬਾਕੀ ਇਹਨਾਂ ਤੋਂ ਵੀ ਰਿਵਿਊਸ ਲੈ ਲੰਨੇ ਆਂਗੇ ਕੀ ਅਜ਼ਰਬਾਈਜਾਨ ਜਿਹੜੀ ਕੰਟਰੀ ਆ ਕਿੱਦਾਂ ਦੀ ਲੱਗੀ ਆ ਤੇ ਕਿੰਨਾ ਕੁ ਵਧੀਆ ਲੱਗਿਆ ਕੀ ਕੁਝ ਆਗਾ ਸੋ ਹਲੋ ਮਾਈਕ ਹੁਣ ਤੁਸੀਂ ਖੁਦ ਬੋਲਣਾ ਸਾਨੂੰ ਆਏ ਹਾਲੇ ਤੀਸਰਾ ਦਿਨ ਹੀ ਹੈ ਅੱਜ ਜ ਅੱਜ ਸਾਡਾ 3rd ਡੇ ਹੀ ਹੈ ਕੱਲ ਅਸੀਂ ਘੁੰਮ ਕੇ ਆਏ ਗਵਾਲਾ ਬਹੁਤ ਹੀ ਜ਼ਿਆਦਾ ਅੱਛਾ ਪਲੇਜ਼ੈਂਟ ਵੈਦਰ ਸੀ ਬਹੁਤ ਮਜ਼ਾ ਆਇਆ ਉੱਥੇ ਸਾਨੂੰ ਅੱਜ ਅਸੀਂ ਹੁਣ ਨਿਕਲੇ ਆ ਸਾਡਾ ਪਹਿਲਾ ਹੀ ਹੱਲੇ ਡੈਸਟੀਨੇਸ਼ਨ ਆ lettes see ਅੱਗੇ ਹੱਲੇ ਹੋਰ 5 ਦਿਨ ਅਸੀਂ ਇੱਥੇ ਹੀ ਆ ਮਜ਼ਾ ਆ ਰਿਹਾ ਬਹੁਤ ਅੱਛਾ ਲੱਗ ਰਿਹਾ ਹੈ ਇੱਥੇ ਬਹੁਤ ਮਜ਼ਾ ਆ ਰਿਹਾ ਹੈ ਬਹੁਤ ਮਜ਼ਾ ਖਿਨਾਲੇ ਇੱਕ 올ਡ ਵਿਲੇਜ ਆ ਉਹ ਜਸਟ ਦੋਬਾਲਾ ਦੇ ਨਾਲ ਹੀ ਹੈਗਾ ਬਟ ਉੱਧ ਜਾਣ ਲਈ ਦੁਬਾਰਾ ਬਾਪੂ ਆ ਦੇ ਇੰਸਟਾਗ੍ਰਾਮ ਕਰਨਾ ਵੈਦਰਾ ਵਰਗਾ ਤੇ জাফর ਜਿੱਦਾ ਮਨਾਲੀ ਤੋਂ ਕਿ ਪਿਛਲੇ ਨੂੰ ਰੁਕਤਾ ਹਾਂ ਵਰਗਾ ਵੈਦਰਾ ਉਹ ਚੀਜ਼ ਆ ਅਗਰ ਤੁਸੀਂ ਲਾਈਕ ਬੀਚ 뷰 ਇੰਜੋਏ ਕਰਨੇ ਨੇ ਤਾਂ ਤੁਸੀਂ ਇਧਰ ਅਲੰਕਾਰਾ ਜਾ ਸਕਦੇ ਹੋ 2 300 ਕਿਲੋਮੀਟਰ ਸਾਇ ਤੋਂ ਬਟ ਬਹੁਤ ਵਧੀਆ ਹੈਗਾ ਸਾਰਾ ਸੋ ਇੱਥੇ ਵਧੀਆ ਲੱਗ ਰਿਹਾ ਸਾਰਿਆਂ ਨੂੰ ਚਲੋ ਓਕੇ ਥੈਂਕ ਯੂ ਸਾਰਿਆਂ ਦਾ ਬਾਏ ਬਾਏ ਹੁਣ ਆਪਾਂ ਇਧਰ ਫੋਟੋਆਂ ਖਿੱਚ ਲਈਏ ਮੈਂ ਵੀ ਦੋ ਚਾਰ ਸੋਹਣਾ ਜਿਹਾ ਬਣ ਜਾ ਯਾਰ ਦੋਸਤੋ ਫੋਟੋਆਂ ਫੋਟੋਆਂ ਖਿੱਚ ਰਹੀਆਂ ਵਧੀਆ ਲੱਗਿਆ ਸਾਨੂੰ ਇੱਥੇ ਆ ਕੇ ਤੇ ਗੱਲਬਾਤ ਓਕੇ ਆ ਸਾਰੀ ਆ ਆ ਬੋਰਡ ਜਨਾਰ ਲਾਗਦਾ ਸਭ ਕੁਝ ਤੁਹਾਨੂੰ ਦਿਖਾਈ ਦਿੱਤਾ ਤੇ ਹੁਣ ਆਪਾਂ ਥੱਲੇ ਚੱਲਦੇ ਹਾਂ ਦੋਸਤੋ ਫਾਇਰ ਕਾਉਂਟਰ ਦੇ ਤਰਫ ਤੇ ਉੱਥੇ ਜਾ ਕੇ ਫੋਟੋਸ ਵਗੈਰਾ ਕਲਿੱਕ ਕਰਦੇ ਆ ਤੇ ਉਤਰਣ ਜਿਹੜਾ ਹੁੰਦਾ ਸੀ ਆਲਮੋਸਟ 300 ਤੋਂ 400 ਸਾਲ ਪੁਰਾਣਾਗਾ ਜਿਹੜਾ ਜਨਾਰ ਲਾ ਕੇ ਇੱਥੇ ਬਣਿਆ ਹੋਇਆ ਕਿਉਂਕਿ ਜਿਹੜੀ ਅੱਗ ਲੱਗੀ ਹੋਈ ਹੈ ਤੇ ਜਸਟ ਫॉर ਆਇਲ ਸੋਰਸਸ ਕਰਕੇ ਜਾਂ ਫਿਰ ਜਿਹੜੀ ਗੈਸਸ ਹੈਗੀਆਂ ਇਹਨਾਂ ਦੇ ਕੋਲੇ ਇਹ ਇਹ ਰਿਚਨਸ ਕਰਕੇ ਅਜ਼ਰਬਾਈਜਾਨ ਵਾਲੇ ਜਿਦਾ ਤੁਹਾਨੂੰ ਦੱਸਿਆ ਸੋ ਇਸੇ ਕਰਕੇ ਜਿਹੜੀ ਆਗ ਆ ਗਈ ਇਹ ਪਿਛਲੇ ਆਲਮੋਸਟ 300 ਤੋਂ 400 ਸਾਲਾਂ ਕਰਕੇ ਲੱਗੀ ਹੋਈ ਆ ਫਿਰ ਆਪਾਂ ਚੱਲਦੇ ਆ ਨੀਚੇ ਆਜੋ ਦੋਸਤੋ ਆ ਬੜੀ ਅੱਗ ਜਿੱਥੇ ਹੁਣ ਤੁਹਾਨੂੰ ਲੈ ਕੇ ਆਇਆ ਇਹ ਅੱਗ ਲਵਾਉਂਦੀ ਹੈਗੀ 201500 ਤੁਹਾਡਾ ਇਹਦੇ ਫੋਟੋ ਕਰਾਉਣ ਦਾ ਸੋ ਤੁਸੀਂ ਕੋਦੇ 1500 2000 ਚ ਪਹਿਲਾਂ ਫੋਟੋ ਕਰਾਈਏ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਤਾਂ ਹੁਣ ਅਸੀਂ ਦੇਖਿਆ ਤੇ ਗਰਮੀ ਬਹੁਤ ਹੋ ਗਈ ਸੋ ਵਧੀਆ ਲੱਗਿਆ ਇੱਥੇ ਆ ਕੇ ਬਟ ਗਰਮੀ ਬਹੁਤ ਆ ਪਿੱਛੋਂ ủi ਮਚਾਂ ਲੱਗੀ ਹਾਂਜੀ ਹਾਂਜੀ ਆ ਦੇਖੋ ਜੋ ਫੋਟੋ ਫੋਟੋ ਕੋਈ ਬਣਾ ਲੀ ਜੋ ਵੀ ਆਪਕੋ ਅੱਛਾ ਲੱਗਦਾ ਆ ਜਾਓ ਇਧਰ